ਗਰਮੀਆਂ ਦੇ ਦਿਨਾਂ ਦੀ ਇੱਕ ਤਪਦੀ ਦੁਪਹਿਰ ਦਾ ਸਮਾਂ ਹੈ। ਜਲੰਧਰ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਮਾਤਾ ਵਿਚਾਰੀ ਇਕੱਲੀ ਰਸੋਈ ਦੇ ਵਿੱਚ ਕੰਮ ਕਰ ਰਹੀ ਹੈ। ਅਚਾਨਕ ਦੇਖਦੀ ਹੈ ਵੀ ਬੂਹਾ ਖੜਕਿਆ ਹੈ, ਸ਼ਾਇਦ ਕੋਈ ਆਇਆ ਹੋਣਾ। ਜਿਵੇਂ ਹੀ ਗੇਟ ਖੋਲ੍ਹਿਆ ਨਾ, ਤਾਂ ਅੱਗੋਂ ਆਪਣੀ ਧੀ ਅਤੇ ਆਪਣੇ ਜਵਾਈ ਨੂੰ ਚਿਰਾਂ ਬਾਅਦ ਇੱਥੇ ਆਇਆ ਦੇਖ ਉਸ ਦੀਆਂ ਅੱਖਾਂ ਚਮਕ ਜਾਂਦੀਆਂ ਹਨ। ਅੰਦਰ ਲਿਆਉਂਦੀ ਹੈ, ਜੀ ਆਇਆਂ ਆਖਦੀ ਹੈ। ਤੁਰੰਤ ਰਸੋਈ ਦੇ ਵਿੱਚ ਜਾ ਕੇ ਸਾਰੇ ਕੰਮ ਛੱਡ ਦੋ ਗਿਲਾਸ ਕੱਚੀ ਲੱਸੀ ਬਣਾ ਕੇ ਅਤੇ ਆਪਣੀ ਧੀ ਆਪਣੇ ਜਵਾਈ ਨੂੰ ਪਿਆਉਂਦੀ ਹੈ। ਗੱਲਾਂ ਬਾਤਾਂ ਕਰਨ ਲੱਗ ਜਾਂਦੇ ਹਨ। ਗੱਲਾਂ ਹੀ ਗੱਲਾਂ ਦੇ ਵਿੱਚ ਜਵਾਈ ਅਚਾਨਕ ਆਪਣੇ ਪਿਤਾ ਨੂੰ ਫੋਨ ਕਰਦਾ ਹੈ, ਪਿਤਾ ਜੀ, ਬਹੁਤ ਜ਼ਰੂਰੀ ਕੰਮ ਹੋ ਗਿਆ ਹੈ, ਜਲਦੀ ਤੋਂ ਜਲਦੀ ਇੱਥੇ ਮੇਰੇ ਸਹੁਰੇ ਘਰ ਆਓ। ਜਿਵੇਂ ਹੀ ਪਿਤਾ ਹੜਬੜਾਹਟ ਦੇ ਵਿੱਚ ਆਪਣੇ ਮੋਟਰਸਾਈਕਲ ਤੇ ਸਹੁਰੇ ਘਰ ਪਹੁੰਚਿਆ ਨਾ, ਤਾਂ ਉੱਥੇ ਆ ਕੇ ਦੇਖਦਾ ਹੈ ਵੀ ਮੁੰਡਾ ਉਸਦੇ ਵਿਆਹ ਦੀਆਂ ਤਿਆਰੀਆਂ ਕਰ ਰਿਹਾ ਹੈ, ਵਿਆਹ ਦੀਆਂ ਗੱਲਾਂ ਛੇੜ ਬੈਠਿਆ ਹੈ। ਆਖਦਾ ਹੈ, ਪਿਤਾ ਜੀ, ਮੈਂ ਤੁਹਾਡਾ ਵਿਆਹ ਕਰਨਾ ਚਾਹੁੰਦਾ ਹਾਂ। ਅੱਗੋਂ ਪਿਤਾ ਪੁੱਛਦਾ ਹੈ ਵੀ ਬੇਟਾ, ਇਸ ਉਮਰੇ ਮੇਰੇ ਨਾਲ ਕੌਣ ਵਿਆਹ ਕਰਾਵੇਗਾ, ਮੈਨੂੰ ਕੀ ਲੋੜ ਪੈ ਗਈ? ਅੱਗੋਂ ਬਹੂ ਬੋਲਦੀ ਹੈ, ਨਹੀਂ ਜੀ, ਬਿਲਕੁਲ ਸਹੀ ਕਹਿ ਰਹੇ ਹਨ, ਤੁਹਾਨੂੰ ਵਿਆਹ ਕਰਾ ਲੈਣਾ ਚਾਹੀਦਾ ਹੈ, ਤੁਹਾਡੀ ਰਜਾਮੰਦੀ ਹੋਣੀ ਚਾਹੀਦੀ ਹੈ, ਬਸ ਅਸੀਂ ਵਹੁਟੀ ਭਾਲ ਰੱਖੀ ਹੈ। ਅੱਗੋਂ ਆਖਦਾ ਹੈ, ਦੱਸੋ ਫਿਰ ਕਿਸ ਨਾਲ ਕਰਾਉਂਗੇ ਮੇਰਾ ਵਿਆਹ? ਜਿਵੇਂ ਹੀ ਦੋਹਾਂ ਨੇ ਰਲ ਕੇ ਬੋਲਿਆ ਨਾ ਵੀ ਤੁਹਾਡੀ ਕੁੜਮਣੀ ਨਾਲ, ਤਾਂ ਉਸਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਆਖਿਰਕਾਰ ਕੌਣ ਸੀ ਇਹ ਜਵਾਈ ਜੋ ਆਪਣੀ ਹੀ ਸੱਸ ਦਾ ਵਿਆਹ ਆਪਣੇ ਪਿਤਾ ਨਾਲ ਕਰਵਾ ਰਿਹਾ ਸੀ? ਆਖਿਰਕਾਰ ਕੀ ਸੀ ਇਹਨਾਂ ਦੀ ਮਜਬੂਰੀ? ਜੋ ਇਸ ਤੋਂ ਬਾਅਦ ਹੋਇਆ ਨਾ, ਉਹ ਸੁਣ ਕੇ ਤਾਂ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਵੇਗੀ। ਜਿਵੇਂ ਹੀ ਵਿਆਹ ਕਰਕੇ ਪਿੰਡ ਦੇ ਵਿੱਚ ਪਹੁੰਚੇ ਤਾਂ ਪਿੰਡ ਵਾਲਿਆਂ ਨੇ ਐਸਾ ਕੰਮ ਕੀਤਾ। ਹਾਂਜੀ, ਐਸਾ ਕੀ ਕਰ ਦਿੱਤਾ ਪਿੰਡ ਵਾਲਿਆਂ ਨੇ? ਆਖਿਰਕਾਰ ਇਸ ਵਿਆਹ ਦੀ ਨੌਬਤ ਹੀ ਕਿਉਂ ਆਈ? ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਬੇਨਤੀ ਹੈ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਦਰਅਸਲ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਬੀਰਪਿੰਡੀ ਵਿੱਚ ਇੱਕ ਔਰਤ ਰਹਿੰਦੀ ਸੀ, ਜਿਸ ਦਾ ਨਾਮ ਸੀ ਜਸਵੀਰ ਕੌਰ। ਜਸਵੀਰ ਕੌਰ ਨੇੜੇ ਦੇ ਇੱਕ ਸ਼ਹਿਰ ਨਕੋਦਰ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਦੀ ਨੌਕਰੀ ਕਰਦੀ ਸੀ, ਜਿੱਥੇ ਬੱਚਿਆਂ ਨੂੰ ਪੜ੍ਹਾਉਂਦੀ। ਅਤੇ ਜਸਵੀਰ ਦੇ ਘਰ ਵਿੱਚ ਉਸ ਦੇ ਇੱਕ ਧੀ ਵੀ ਸੀ, ਜਿਸ ਦਾ ਨਾਮ ਸੀ ਸਿਮਰਨ।
ਸਿਮਰਨ ਜਵਾਨ ਹੋ ਚੁੱਕੀ ਸੀ, ਸ਼ਾਦੀ ਦੇ ਯੋਗ ਸੀ ਅਤੇ ਬਹੁਤ ਸੋਹਣੀ ਵੀ ਸੀ। ਸਿਮਰਨ ਨਕੋਦਰ ਦੇ ਵਿੱਚ ਹੀ ਇੱਕ ਕੋਚਿੰਗ ਸੈਂਟਰ ਦੇ ਵਿੱਚ ਜਾਂਦੀ ਅਤੇ ਆਪਣੀ ਡਾਕਟਰੀ ਦੀ ਪੜ੍ਹਾਈ ਕਰ ਰਹੀ ਸੀ। ਇਸ ਕਰਕੇ ਜਸਵੀਰ ਜਦੋਂ ਸਕੂਲ ਚਲੀ ਜਾਂਦੀ ਨਾ, ਤਾਂ ਸਿਮਰਨ ਘਰ ਦੇ ਛੋਟੇ-ਮੋਟੇ ਕੰਮ ਸੰਭਾਲ ਲੈਂਦੀ। ਇਸ ਤਰ੍ਹਾਂ ਮਾਂ ਅਤੇ ਧੀ ਦਾ ਸਮਾਂ ਚੰਗਾ ਲੰਘ ਰਿਹਾ ਸੀ। ਜਸਵੀਰ ਦੀ ਉਮਰ ਤਕਰੀਬਨ 42 ਸਾਲ ਦੀ ਸੀ, ਪਰ ਉਹ ਦੇਖਣ ਦੇ ਵਿੱਚ 42 ਸਾਲ ਦੀ ਲੱਗਦੀ ਨਹੀਂ ਸੀ। ਦਰਅਸਲ ਜਦੋਂ ਬੱਚਿਆਂ ਨੂੰ ਪੜ੍ਹਾਉਂਦੀ ਤਾਂ ਆਪਣੇ ਆਪ ਨੂੰ ਚੰਗੀ ਤਰ੍ਹਾਂ ਸੰਭਾਲਦੀ, ਜਿਸ ਕਰਕੇ ਬਹੁਤ ਸੋਹਣੀ ਵੀ ਦਿਖਦੀ ਸੀ। ਇੱਕ ਦਿਨ ਸਿਮਰਨ ਸਵੇਰੇ ਸਵੇਰੇ ਉੱਠ ਕੇ ਰਸੋਈ ਦੇ ਵਿੱਚ ਨਾਸ਼ਤਾ ਕਰਨ ਲਈ ਗਈ, ਕਿਉਂਕਿ ਉਸ ਦੀ ਮਾਂ ਜਲਦੀ ਉੱਠ ਕੇ ਨਾਸ਼ਤਾ ਬਣਾ ਕੇ ਸਕੂਲ ਚਲੀ ਜਾਂਦੀ ਅਤੇ ਸਿਮਰਨ ਬਾਅਦ ਦੇ ਵਿੱਚ ਉੱਠ ਕੇ ਨਾਸ਼ਤਾ ਕਰਿਆ ਕਰਦੀ। ਉੱਥੇ ਉਸ ਨੂੰ ਇੱਕ ਟਿਫਨ ਦਿਖਾਈ ਦਿੱਤਾ, ਜੋ ਟਿਫਨ ਉਸ ਦੀ ਮਾਂ ਆਪਣੇ ਲਈ ਲੈ ਕੇ ਜਾਇਆ ਕਰਦੀ ਸੀ, ਪਰ ਅੱਜ ਜਸਵੀਰ ਕਿਸੇ ਕਾਰਨਵਸ਼ ਉਹ ਟਿਫਨ ਇੱਥੇ ਹੀ ਭੁੱਲ ਗਈ। ਇਹ ਦੇਖ ਕੇ ਸਿਮਰਨ ਨੂੰ ਲੱਗਿਆ ਵੀ ਮਾਤਾ ਟਿਫਨ ਲੈ ਕੇ ਨਹੀਂ ਗਈ ਅਤੇ ਅੱਜ ਵਿਚਾਰੀ ਭੁੱਖੀ ਰਹੇਗੀ, ਅਤੇ ਇਹ ਬਿਲਕੁਲ ਨਹੀਂ ਸੀ ਚਾਹੁੰਦੀ ਵੀ ਉਸ ਦੀ ਮਾਂ ਭੁੱਖੀ ਰਵੇ। ਇਸ ਕਰਕੇ ਸਿਮਰਨ ਨੇ ਆਪਣੀ ਸਕੂਟੀ ਚੁੱਕੀ ਅਤੇ ਉਹ ਟਿਫਨ ਲੈ ਕੇ ਸਿੱਧਾ ਆਪਣੇ ਮਾਂ ਦੇ ਸਕੂਲ ਨਕੋਦਰ ਦੇ ਵਿੱਚ ਪਹੁੰਚ ਗਈ। ਸਿਮਰਨ ਜਿਵੇਂ ਹੀ ਸਕੂਲ ਦੇ ਵਿੱਚ ਦਾਖਲ ਹੋਈ, ਸਾਰੇ ਅਧਿਆਪਕ ਅਤੇ ਵਿਦਿਆਰਥੀ ਉਸ ਵੱਲ ਦੇਖਣ ਲੱਗੇ। ਇਸ ਤੋਂ ਬਾਅਦ ਸਿਮਰਨ ਅੱਗੇ ਵਧੀ ਹੈ ਅਤੇ ਸਿੱਧਾ ਉਸ ਜਗ੍ਹਾ ਤੇ ਗਈ ਜਿੱਥੇ ਉਸ ਦੀ ਮਾਂ ਬੱਚਿਆਂ ਨੂੰ ਪੜ੍ਹਾ ਰਹੀ ਸੀ। ਜਿਵੇਂ ਹੀ ਜਸਵੀਰ ਨੇ ਆਪਣੀ ਧੀ ਨੂੰ ਦੇਖਿਆ, ਉਸਨੇ ਪੁੱਛਿਆ, ਬੇਟੀ, ਤੂੰ ਇੱਥੇ ਕਿਉਂ ਆਈ ਹੈ? ਤੈਨੂੰ ਕੋਈ ਪੈਸਿਆਂ ਦੀ ਲੋੜ ਤਾਂ ਨਹੀਂ? ਪਰ ਸਿਮਰਨ ਨੇ ਕਿਹਾ, ਨਹੀਂ ਮਾਂ, ਮੈਨੂੰ ਪੈਸਿਆਂ ਦੀ ਲੋੜ ਨਹੀਂ। ਦਰਅਸਲ ਅੱਜ ਤੁਸੀਂ ਆਪਣਾ ਟਿਫਨ ਭੁੱਲ ਗਏ ਸੀ ਅਤੇ ਮੈਂ ਸੋਚਿਆ ਵੀ ਤੁਹਾਡਾ ਟਿਫਨ ਪਹੁੰਚਾ ਦਿਆਂ, ਕਿਉਂਕਿ ਜੇ ਤੁਹਾਡੇ ਕੋਲ ਖਾਣਾ ਨਹੀਂ ਹੋਵੇਗਾ ਤਾਂ ਤੁਸੀਂ ਭੁੱਖੇ ਰਹਿ ਜਾਓਗੇ। ਇਹ ਕਹਿ ਕੇ ਸਿਮਰਨ ਨੇ ਆਪਣੇ ਥੈਲੇ ਵਿੱਚੋਂ ਟਿਫਨ ਕੱਢਿਆ ਅਤੇ ਆਪਣੇ ਮਾਂ ਦੇ ਅੱਗੇ ਵਧਾ ਦਿੱਤਾ। ਜਸਵੀਰ ਨੇ ਟਿਫਨ ਦੇਖ ਕੇ ਹਲਕਾ ਜਿਹਾ ਮੁਸਕਰਾਉਂਦੇ ਹੋਏ ਕਿਹਾ, ਬੇਟੀ, ਇਸ ਦੀ ਕੋਈ ਲੋੜ ਨਹੀਂ ਸੀ, ਇੱਕ ਦਿਨ ਮੈਂ ਭੁੱਖੀ ਰਹਿ ਜਾਂਦੀ ਤਾਂ ਫਿਰ ਕੀ ਹੋ ਜਾਂਦਾ? ਇਹ ਸੁਣ ਕੇ ਸਿਮਰਨ ਨੇ ਕਿਹਾ, ਮਾਂ, ਭੁੱਖੀ ਕਿਉਂ ਰਹਿ ਜਾਂਦੀ? ਤੁਸੀਂ ਮਿਹਨਤ ਕਰਕੇ ਮੈਨੂੰ ਇੰਨਾ ਵੱਡਾ ਕੀਤਾ ਹੈ। ਪਿਤਾ ਜੀ ਦੇ ਨਾ ਹੋਣ ਦੇ ਬਾਵਜੂਦ ਵੀ ਤੁਸੀਂ ਮੇਰੇ ਲਈ ਕੋਈ ਕਮੀ ਨਹੀਂ ਛੱਡੀ, ਤਾਂ ਤੁਸੀਂ ਭੁੱਖੇ ਕਿਵੇਂ ਰਹਿ ਸਕਦੇ ਹੋ? ਇਸ ਤੋਂ ਬਾਅਦ ਜਸਵੀਰ ਨੇ ਸਿਮਰਨ ਨੂੰ ਕਿਹਾ, ਠੀਕ ਹੈ ਬੇਟੀ, ਮੈਂ ਇਹ ਟਿਫਨ ਲੈ ਲਿਆ ਹੈ, ਹੁਣ ਤੂੰ ਆਪਣੀ ਕੋਚਿੰਗ ਲਈ ਚਲੀ ਜਾ ਅਤੇ ਆਪਣੀ ਪੜ੍ਹਾਈ ਤੇ ਧਿਆਨ ਦੇ, ਤੇਰਾ ਟੈਸਟ ਵੀ ਤਾਂ ਆ ਰਿਹਾ ਹੈ ਨਾ। ਇਹ ਕਹਿ ਕੇ ਜਸਵੀਰ ਨੇ ਆਪਣੀ ਧੀ ਨੂੰ ਉੱਥੋਂ ਰਵਾਨਾ ਕਰ ਦਿੱਤਾ। ਪਰ ਸਕੂਲ ਦੇ ਪ੍ਰਿੰਸੀਪਲ ਸਰਦਾਰ ਮਾਨ ਸਿੰਘ ਦੀ ਨਜ਼ਰ ਸਿਮਰਨ ਤੇ ਪੈ ਗਈ। ਜਦੋਂ ਜਸਵੀਰ ਦਾ ਪੀਰੀਅਡ ਖਤਮ ਹੋਣ ਵਾਲਾ ਸੀ ਤਾਂ ਮਾਨ ਸਿੰਘ ਨੇ ਜਸਵੀਰ ਨੂੰ ਆਪਣੇ ਕੈਬਿਨ ਵਿੱਚ ਬੁਲਾ ਲਿਆ। ਜਸਵੀਰ ਮਾਨ ਸਿੰਘ ਦੇ ਕਹਿਣ ਤੇ ਕੈਬਿਨ ਵਿੱਚ ਚਲੀ ਗਈ। ਉੱਥੇ ਜਾ ਕੇ ਮਾਨ ਸਿੰਘ ਨੇ ਪਹਿਲਾਂ ਤਾਂ ਉਸ ਨੂੰ ਬੈਠਣ ਲਈ ਕਿਹਾ, ਫਿਰ ਪੁੱਛਣ ਲੱਗਿਆ, ਇਹ ਕੁੜੀ ਕੌਣ ਸੀ? ਕੀ ਤੇਰੀ ਧੀ ਸੀ? ਜਸਵੀਰ ਨੇ ਕਿਹਾ, ਹਾਂਜੀ, ਇਹ ਕੁੜੀ ਮੇਰੀ ਧੀ ਸੀ, ਉਹ ਪੜ੍ਹਾਈ ਕਰ ਰਹੀ ਹੈ। ਕੁਝ ਦਿਨਾਂ ਬਾਅਦ ਹੀ ਉਸ ਦਾ ਟੈਸਟ ਹੈ ਅਤੇ ਜੇਕਰ ਟੈਸਟ ਦੇ ਵਿੱਚ ਪਾਸ ਹੋ ਗਈ, ਸ਼ਾਇਦ ਉਸ ਨੂੰ ਸਰਕਾਰੀ ਨੌਕਰੀ ਵੀ ਮਿਲ ਜਾਵੇ। ਇਹ ਸੁਣ ਕੇ ਮਾਨ ਸਿੰਘ ਨੇ ਕਿਹਾ, ਬਹੁਤ ਵਧੀਆ ਗੱਲ ਹੈ, ਤੇਰੀ ਧੀ ਦੇਖਣ ਦੇ ਵਿੱਚ ਵੀ ਬਹੁਤ ਸੋਹਣੀ ਹੈ। ਜਸਵੀਰ ਨੇ ਕਿਹਾ, ਹਾਂ ਸਰ, ਇਹ ਤਾਂ ਮੈਨੂੰ ਪਤਾ ਹੈ, ਪਰ ਤੁਸੀਂ ਮੈਨੂੰ ਇੱਥੇ ਕਿਉਂ ਬੁਲਾਇਆ ਹੈ? ਮਾਨ ਸਿੰਘ ਨੇ ਕਿਹਾ, ਤੇਰੀ ਧੀ ਬਾਰੇ ਮੈਨੂੰ ਤੇਰੇ ਨਾਲ ਕੁਝ ਗੱਲ ਕਰਨੀ ਹੈ, ਐਸੇ ਕਰਕੇ ਮੈਂ ਤੈਨੂੰ ਇੱਥੇ ਬੁਲਾਇਆ ਹੈ। ਜਸਵੀਰ ਨੇ ਕਿਹਾ, ਦੱਸੋ ਸਰ, ਤੁਹਾਨੂੰ ਕੀ ਕਹਿਣਾ ਹੈ? ਮਾਨ ਸਿੰਘ ਨੇ ਕਿਹਾ, ਵੇਖੋ, ਮੇਰਾ ਵੀ ਇੱਕ ਪੁੱਤਰ ਹੈ ਅਤੇ ਤੇਰੀ ਇੱਕ ਧੀ ਹੈ। ਤੇਰੀ ਧੀ ਦੇਖਣ ਦੇ ਵਿੱਚ ਬਹੁਤ ਸੋਹਣੀ ਹੈ ਅਤੇ ਮੈਂ ਸੋਚ ਰਿਹਾ ਹਾਂ ਕਿ ਮੇਰੇ ਪੁੱਤਰ ਨਾਲ ਤੇਰੀ ਧੀ ਦੀ ਸ਼ਾਦੀ ਹੋ ਜਾਵੇ ਤਾਂ ਕਿਵੇਂ ਰਹੇਗਾ? ਮੇਰਾ ਪੁੱਤਰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਹੈ ਅਤੇ ਚੰਗੇ ਪੈਸੇ ਕਮਾਉਂਦਾ ਹੈ, ਦੇਖਣ ਦੇ ਵਿੱਚ ਵੀ ਠੀਕ ਠਾਕ ਹੈ ਅਤੇ ਇਹਨਾਂ ਦੋਵਾਂ ਦੀ ਜੋੜੀ ਬਹੁਤ ਚੰਗੀ ਰਹੇਗੀ। ਇਹ ਸੁਣ ਕੇ ਜਸਵੀਰ ਨੇ ਥੋੜ੍ਹੀ ਦੇਰ ਸੋਚਿਆ ਅਤੇ ਫਿਰ ਕਿਹਾ, ਸਰ, ਮੈਂ ਆਪਣੀ ਧੀ ਦੀ ਸ਼ਾਦੀ ਉਸ ਦੀ ਮਰਜ਼ੀ ਨਾਲ ਕਰਵਾਉਣਾ ਚਾਹੁੰਦੀ ਹਾਂ। ਮੈਂ ਇੱਕ ਵਾਰ ਉਸ ਨਾਲ ਗੱਲ ਕਰ ਲਵਾਂ, ਜੇ ਉਹ ਹਾਮੀ ਭਰਦੀ ਹੈ ਤਾਂ ਮੈਂ ਸ਼ਾਦੀ ਲਈ ਤੁਹਾਨੂੰ ਦੱਸ ਦਿਆਂਗੀ, ਨਹੀਂ ਤਾਂ ਮੇਰੀ ਤਰਫੋਂ ਨਾ ਹੀ ਸਮਝੋ। ਇਹ ਸੁਣ ਕੇ ਮਾਨ ਸਿੰਘ ਨੇ ਜ਼ਿਆਦਾ ਜ਼ੋਰ ਨਾ ਪਾਇਆ ਅਤੇ ਕਹਿ ਦਿੱਤਾ, ਠੀਕ ਹੈ, ਤੁਸੀਂ ਪਹਿਲਾਂ ਆਪਣੀ ਧੀ ਨਾਲ ਗੱਲ ਕਰ ਲਵੋ ਅਤੇ ਕੱਲ੍ਹ ਮੈਨੂੰ ਦੱਸ ਦੇਣਾ। ਇਸ ਤੋਂ ਬਾਅਦ ਜਸਵੀਰ ਉੱਥੋਂ ਚਲੀ ਗਈ। ਉਹ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਣ ਲੱਗੀ ਅਤੇ ਜਦੋਂ ਉਸ ਦੀ ਛੁੱਟੀ ਹੋਈ ਤਾਂ ਉਹ ਆਪਣੇ ਘਰ ਚਲੀ ਆਈ। ਘਰ ਜਾ ਕੇ ਉਹ ਘਰ ਦੇ ਕੰਮਾਂ ਵਿੱਚ ਲੱਗ ਗਈ ਅਤੇ ਹੌਲੀ-ਹੌਲੀ ਸ਼ਾਮ ਹੋ ਗਈ। ਸਿਮਰਨ ਕੋਚਿੰਗ ਤੋਂ ਵਾਪਸ ਆਉਣ ਵਾਲੀ ਸੀ। ਉਸ ਵੇਲੇ ਜਸਵੀਰ ਟੀਵੀ ਦੇ ਸਾਹਮਣੇ ਬੈਠੀ ਸੀ ਅਤੇ ਆਪਣੀ ਧੀ ਦੀ ਉਡੀਕ ਕਰ ਰਹੀ ਸੀ। ਥੋੜ੍ਹੀ ਦੇਰ ਦੇ ਵਿੱਚ ਸਿਮਰਨ ਆਪਣੀ ਸਕੂਟੀ ਲੈ ਕੇ ਘਰ ਪਹੁੰਚ ਗਈ। ਜਿਵੇਂ ਹੀ ਜਸਵੀਰ ਨੇ ਆਪਣੀ ਧੀ ਨੂੰ ਆਉਂਦੇ ਦੇਖਿਆ ਨਾ, ਉਸਨੇ ਮੁਸਕਰਾਉਂਦਿਆਂ ਉਸ ਦਾ ਸਵਾਗਤ ਕੀਤਾ ਅਤੇ ਕਿਹਾ, ਦੱਸ ਬੇਟੀ, ਅੱਜ ਦਾ ਦਿਨ ਕਿਵੇਂ ਰਿਹਾ? ਸਿਮਰਨ ਨੇ ਰੋਜ਼ ਵਾਂਗ ਜਵਾਬ ਦਿੱਤਾ, ਮਾਂ, ਬਹੁਤ ਚੰਗਾ ਰਿਹਾ, ਚੰਗੀ ਤਰ੍ਹਾਂ ਪੜ੍ਹਾਈ ਕੀਤੀ ਅਤੇ ਕੋਈ ਵੀ ਮੁਸ਼ਕਲ ਨਹੀਂ ਆਈ। ਇਸ ਤੋਂ ਬਾਅਦ ਜਸਵੀਰ ਨੇ ਆਪਣੀ ਧੀ ਲਈ ਕੁਝ ਖਾਣ ਨੂੰ ਲਿਆਂਦਾ ਅਤੇ ਉਸ ਦੇ ਨਾਲ ਬੈਠ ਗਈ। ਜਦੋਂ ਸਿਮਰਨ ਨੇ ਖਾਣਾ ਖਾ ਲਿਆ ਨਾ, ਤਾਂ ਜਸਵੀਰ ਨੇ ਹੌਲੀ-ਹੌਲੀ ਗੱਲਾਂ ਸ਼ੁਰੂ ਕੀਤੀਆਂ ਅਤੇ ਕਿਹਾ, ਬੇਟੀ, ਮੇਰੇ ਖਿਆਲ ਦੇ ਵਿੱਚ ਹੁਣ ਤੇਰੀ ਸ਼ਾਦੀ ਹੋ ਜਾਣੀ ਚਾਹੀਦੀ ਹੈ, ਕਿਉਂਕਿ ਤੂੰ ਕਾਫੀ ਜਵਾਨ ਹੋ ਗਈ ਹੈ। ਸਿਮਰਨ ਨੇ ਅੱਗੋਂ ਕਿਹਾ, ਮਾਂ, ਤੁਸੀਂ ਤਾਂ ਖੁਦ ਕਿਹਾ ਸੀ ਵੀ ਜਦੋਂ ਮੈਂ ਨੌਕਰੀ ਲੱਗ ਜਾਵਾਂਗੀ ਤਾਂ ਹੀ ਮੇਰੀ ਸ਼ਾਦੀ ਕਰੋਗੇ, ਫਿਰ ਤੁਹਾਨੂੰ ਅੱਜ ਇੰਨੀ ਜਲਦੀ ਕਿਉਂ ਹੋ ਗਈ? ਜਸਵੀਰ ਨੇ ਕਿਹਾ, ਬੇਟੀ, ਅੱਜ ਸਕੂਲ ਦੇ ਪ੍ਰਿੰਸੀਪਲ ਸਾਡੇ ਸਕੂਲ ਦੇ ਵਿੱਚ ਆਪਣੇ ਪੁੱਤਰ ਨਾਲ ਤੇਰੀ ਸ਼ਾਦੀ ਦੀ ਗੱਲ ਕਰ ਰਹੇ ਸਨ। ਜਦੋਂ ਤੂੰ ਸਕੂਲ ਆਈ ਸੀ ਨਾ, ਤਾਂ ਉਹਨਾਂ ਨੇ ਤੈਨੂੰ ਦੇਖ ਲਿਆ ਸੀ। ਇਹ ਸੁਣ ਕੇ ਸਿਮਰਨ ਨੇ ਥੋੜ੍ਹੀ ਦੇਰ ਸੋਚਿਆ ਅਤੇ ਜਸਵੀਰ ਨੇ ਕਹਿ ਦਿੱਤਾ, ਜੇ ਤੂੰ ਹਾਮੀ ਭਰੇਂਗੀ ਤਾਂ ਹੀ ਮੈਂ ਵਿਆਹ ਲਈ ਗੱਲ ਕਰਾਂਗੀ, ਨਹੀਂ ਤਾਂ ਮੈਂ ਤੇਰੀ ਸ਼ਾਦੀ ਨਹੀਂ ਕਰਾਵਾਂਗੀ। ਸਿਮਰਨ ਨੇ ਸੋਚ ਕੇ ਕਿਹਾ, ਜੇ ਤੁਸੀਂ ਮੁੰਡੇ ਨੂੰ ਦੇਖ ਲਿਆ ਹੈ ਅਤੇ ਤੁਹਾਨੂੰ ਪਸੰਦ ਹੈ ਤਾਂ ਮੈਂ ਸ਼ਾਦੀ ਲਈ ਤਿਆਰ ਹਾਂ, ਪਰ ਉਹਨਾਂ ਨੂੰ ਇਹ ਜ਼ਰੂਰ ਦੱਸ ਦੇਣਾ ਵੀ ਮੇਰੀ ਪੜ੍ਹਾਈ ਬੰਦ ਨਾ ਕਰਨ, ਜਸਵੀਰ ਨੇ ਕਿਹਾ, ਬੇਟੀ, ਤੇਰੀ ਗੱਲ ਬਿਲਕੁਲ ਸਹੀ ਹੈ। ਮੈਂ ਮੁੰਡੇ ਨੂੰ ਨਹੀਂ ਵੇਖਿਆ, ਪਰ ਤੈਨੂੰ ਵੇਖਣਾ ਜ਼ਰੂਰੀ ਹੈ। ਮੈਂ ਕੱਲ੍ਹ ਜਾ ਕੇ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਾਂਗੀ ਅਤੇ ਦੋਵਾਂ ਪਰਿਵਾਰਾਂ ਦੀ ਇੱਕ ਮੀਟਿੰਗ ਫਿਕਸ ਕਰਾਂਗੀ। ਇਹ ਕਹਿ ਕੇ ਜਸਵੀਰ ਸੌਣ ਚਲੀ ਗਈ ਅਤੇ ਸਿਮਰਨ ਵੀ ਆਰਾਮ ਕਰਨ ਲੱਗੀ। ਅਗਲੇ ਦਿਨ ਸਵੇਰੇ ਜਸਵੀਰ ਆਪਣੇ ਰੋਜ਼ਾਨਾ ਕੰਮਾਂ ਲਈ ਸਕੂਲ ਚਲੀ ਗਈ ਅਤੇ ਬੱਚਿਆਂ ਨੂੰ ਪੜ੍ਹਾਉਣ ਲੱਗੀ। ਜਦੋਂ ਦੁਪਹਿਰ ਦਾ ਅੱਧੀ ਛੁੱਟੀ ਦਾ ਸਮਾਂ ਹੋਇਆ ਤਾਂ ਉਸਨੇ ਪ੍ਰਿੰਸੀਪਲ ਮਾਨ ਸਿੰਘ ਨਾਲ ਇਸ ਬਾਰੇ ਗੱਲ ਕੀਤੀ। ਉਸਨੇ ਕਿਹਾ, ਮੇਰੀ ਧੀ ਕਹਿ ਰਹੀ ਸੀ ਵੀ ਮੁੰਡੇ ਨੂੰ ਇੱਕ ਵਾਰ ਦੇਖਣਾ ਜ਼ਰੂਰੀ ਹੈ, ਅਸੀਂ ਦੋਵੇਂ ਇੱਕ ਦੂਜੇ ਨੂੰ ਦੇਖ ਲਈਏ ਤਾਂ ਚੰਗਾ ਰਹੇਗਾ। ਮਾਨ ਸਿੰਘ ਨੇ ਕਿਹਾ, ਬਹੁਤ ਵਧੀਆ ਗੱਲ ਹੈ। ਅਸੀਂ ਕੱਲ੍ਹ ਸ਼ਨੀਵਾਰ ਹੈ ਅਤੇ ਪਰਸੋਂ ਐਤਵਾਰ, ਸਕੂਲ ਦੀ ਛੁੱਟੀ ਵੀ ਹੋਵੇਗੀ। ਐਤਵਾਰ ਨੂੰ ਅਸੀਂ ਪ੍ਰੋਗਰਾਮ ਬਣਾ ਲਈਏ। ਜਾਂ ਤਾਂ ਤੁਸੀਂ ਆਪਣੀ ਧੀ ਨੂੰ ਲੈ ਕੇ ਸਾਡੇ ਘਰ ਆ ਜਾਓ ਜਾਂ ਮੈਂ ਆਪਣੇ ਬੱਚੇ ਨੂੰ ਲੈ ਕੇ ਤੁਹਾਡੇ ਘਰ ਆ ਜਾਵਾਂ। ਇਹ ਸੁਣ ਕੇ ਜਸਵੀਰ ਵੀ ਰਾਜੀ ਹੋ ਗਈ ਅਤੇ ਇਹ ਗੱਲ ਪੱਕੀ ਹੋ ਗਈ। ਜਸਵੀਰ ਨੇ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਅਤੇ ਸ਼ਾਮ ਨੂੰ ਆਪਣੇ ਘਰ ਪਹੁੰਚ ਕੇ ਇਹ ਸਾਰੀਆਂ ਗੱਲਾਂ ਸਿਮਰਨ ਨੂੰ ਦੱਸ ਦਿੱਤੀਆਂ। ਉਸਨੇ ਕਿਹਾ, ਬੇਟੀ, ਜੇ ਮੁੰਡਾ ਚੰਗਾ ਲੱਗੇ ਤਾਂ ਹੀ ਹਾਮੀ ਭਰੀਂ, ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈ, ਮਨਾ ਕਰ ਦੇਵੀਂ, ਕਿਉਂਕਿ ਮੈਂ ਉਹਨਾਂ ਨੂੰ ਪਹਿਲਾਂ ਹੀ ਸਾਫ਼-ਸਾਫ਼ ਕਹਿ ਦਿੱਤਾ ਹੈ ਵੀ ਜੇਕਰ ਮੁੰਡਾ ਤੈਨੂੰ ਪਸੰਦ ਆਵੇਗਾ, ਵਿਆਹ ਦੀ ਗੱਲ ਆਪਾਂ ਤਾਂ ਹੀ ਅੱਗੇ ਵਧਾਵਾਂਗੇ। ਹੌਲੀ-ਹੌਲੀ ਐਤਵਾਰ ਦਾ ਦਿਨ ਵੀ ਆ ਗਿਆ। ਗੱਲ ਪੱਕੀ ਹੋ ਗਈ ਵੀ ਉਹ ਲੋਕ ਜਸਵੀਰ ਦੇ ਘਰ ਆਉਣਗੇ ਸਿਮਰਨ ਨੂੰ ਦੇਖਣ ਲਈ। ਸਵੇਰੇ 10 ਵਜੇ ਦੇ ਕਰੀਬ ਹੀ ਜਸਵੀਰ ਅਤੇ ਸਿਮਰਨ ਦੇ ਘਰ ਦੇ ਬੂਹੇ ਤੇ ਖੜਕਾ ਹੋਇਆ। ਸਿਮਰਨ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਮਾਨ ਸਿੰਘ ਅਤੇ ਉਸ ਦਾ ਪੁੱਤਰ ਵਰਿੰਦਰ ਸਿੰਘ ਖੜ੍ਹੇ ਸਨ। ਵਰਿੰਦਰ ਦਿਖਣ ਦੇ ਵਿੱਚ ਕਾਫੀ ਸੋਹਣਾ ਸੀ ਅਤੇ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਦੀ ਪੋਸਟ ਤੇ ਸੀ। ਸਿਮਰਨ ਨੇ ਚੰਗੀ ਤਰ੍ਹਾਂ ਉਸ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਘਰ ਦੇ ਵਿੱਚ ਲਿਆਈ। ਮਾਂ ਧੀ ਨੇ ਉਹਨਾਂ ਲਈ ਖਾਸ ਪਕਵਾਨ ਬਣਾਏ ਸਨ, ਜਿਵੇਂ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਅਤੇ ਘਰ ਦੀ ਬਣੀ ਲੱਸੀ, ਕੁਝ ਮਿਠਾਈਆਂ। ਸਾਰੇ ਲੋਕ ਬੈਠ ਕੇ ਗੱਲਾਂ ਕਰ ਰਹੇ ਸਨ। ਜਸਵੀਰ ਅਤੇ ਮਾਨ ਸਿੰਘ ਨੇ ਬੱਚਿਆਂ ਨੂੰ ਕਿਹਾ, ਬੱਚਿਓ, ਤੁਸੀਂ ਜਾਓ ਅਤੇ ਇੱਕ ਦੂਜੇ ਨਾਲ ਗੱਲਾਂ ਕਰੋ ਅਤੇ ਥੋੜ੍ਹੀ ਦੇਰ ਬਾਅਦ ਸਾਨੂੰ ਦੱਸ ਦਿਓ ਵੀ ਤੁਹਾਡਾ ਕੀ ਇਰਾਦਾ ਹੈ। ਸਿਮਰਨ ਅਤੇ ਵਰਿੰਦਰ ਦੋਵੇਂ ਉੱਪਰ ਚਲੇ ਗਏ ਅਤੇ ਇੱਕ ਦੂਜੇ ਨਾਲ ਗੱਲਾਂ ਕਰਨ ਲੱਗੇ। ਜਦੋਂ ਉਹਨਾਂ ਨੂੰ ਗੱਲਾਂ ਕਰਦਿਆਂ ਲਗਭਗ 15 ਕੁ ਮਿੰਟ ਹੋ ਗਏ ਤਾਂ ਮਾਨ ਸਿੰਘ ਨੇ ਆਪਣੇ ਪੁੱਤਰ ਨੂੰ ਆਵਾਜ਼ ਮਾਰੀ, ਬੇਟਾ ਆ ਜਾ, ਆਪਣਾ ਫੈਸਲਾ ਸੁਣਾ ਦੇ। ਵਰਿੰਦਰ ਅਤੇ ਸਿਮਰਨ ਹੇਠਾਂ ਆ ਗਏ। ਜਦੋਂ ਮਾਨ ਸਿੰਘ ਨੇ ਵਰਿੰਦਰ ਨੂੰ ਪੁੱਛਿਆ, ਹਾਂ ਹੁਣ ਦੱਸ ਬੇਟਾ, ਕੀ ਇਰਾਦਾ ਹੈ ਤੇਰਾ? ਤਾਂ ਉਸਨੇ ਹਾਂ ਦੇ ਵਿੱਚ ਸਿਰ ਹਿਲਾ ਦਿੱਤਾ। ਜਸਵੀਰ ਨੇ ਸਿਮਰਨ ਨੂੰ ਪੁੱਛਿਆ ਤਾਂ ਉਸਨੇ ਵੀ ਸ਼ਰਮਾਉਂਦੇ ਹੋਏ ਹਾਂ ਦੇ ਵਿੱਚ ਸਿਰ ਹਿਲਾਇਆ ਅਤੇ ਆਪਣੇ ਕਮਰੇ ਦੇ ਵਿੱਚ ਚਲੀ ਗਈ। ਯਾਨੀ ਕਿ ਦੋਵੇਂ ਬੱਚਿਆਂ ਨੂੰ ਇੱਕ ਦੂਜਾ ਪਸੰਦ ਆ ਗਿਆ ਸੀ। ਇਸ ਤੋਂ ਬਾਅਦ ਮਾਤਾ-ਪਿਤਾ ਨੇ ਮਿਲ ਕੇ ਸ਼ਾਦੀ ਦੀਆਂ ਗੱਲਾਂ ਪੱਕੀਆਂ ਕਰ ਲਈਆਂ। ਮਾਨ ਸਿੰਘ ਦਹੇਜ ਦੇ ਸਖਤ ਖਿਲਾਫ ਸੀ ਅਤੇ ਵਿਚਾਰੀ ਜਸਵੀਰ ਕੋਲ ਦਾਜ ਦੇਣ ਵਾਸਤੇ ਕੁਝ ਵੀ ਜ਼ਿਆਦਾ ਨਹੀਂ ਸੀ, ਇਸ ਕਰਕੇ ਸ਼ਾਦੀ ਪੱਕੀ ਹੋ ਗਈ। ਜਸਵੀਰ ਨੇ ਸ਼ਾਦੀ ਤੋਂ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਸਿਮਰਨ ਅੱਗੇ ਪੜ੍ਹਨਾ ਚਾਹੁੰਦੀ ਹੈ ਅਤੇ ਇਸ ਗੱਲ ਨਾਲ ਮਾਨ ਸਿੰਘ ਅਤੇ ਵਰਿੰਦਰ ਨੂੰ ਕੋਈ ਵੀ ਇਤਰਾਜ਼ ਨਹੀਂ ਸੀ। ਚਲੋ, ਮਹੂਰਤ ਕੱਢ ਕੇ ਵਿਆਹ ਦੀ ਤਾਰੀਖ ਤੈਅ ਹੋ ਗਈ। ਉਹ ਦਿਨ ਵੀ ਆ ਗਿਆ ਜਿਸ ਦਿਨ ਵਿਆਹ ਸੀ। ਉਸ ਦਿਨ ਬੜੇ ਧੂਮ-ਧਾਮ ਨਾਲ ਗੱਜ ਵੱਜ ਕੇ ਰੀਤੀ ਰਿਵਾਜਾਂ ਨਾਲ ਜਸਵੀਰ ਦੀ ਧੀ ਅਤੇ ਮਾਨ ਸਿੰਘ ਦਾ ਪੁੱਤਰ ਵਰਿੰਦਰ ਦਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਸਿਮਰਨ ਵਰਿੰਦਰ ਦੇ ਘਰ ਵਹੁਟੀ ਬਣ ਕੇ ਪਹੁੰਚ ਗਈ। ਮਾਨ ਸਿੰਘ ਦਾ ਪੁੱਤਰ ਵਰਿੰਦਰ ਵਿਆਹ ਲਈ ਕੁਝ ਦਿਨਾਂ ਦੀ ਛੁੱਟੀ ਲੈ ਕੇ ਆਇਆ ਸੀ। ਉਹ ਘਰ ਦੇ ਵਿੱਚ ਚੰਗੀ ਤਰ੍ਹਾਂ ਰਹਿ ਰਹੇ ਸਨ। ਸਿਮਰਨ ਵੀ ਆਪਣੇ ਸਹੁਰੇ ਦਾ ਖਿਆਲ ਰੱਖਦੀ ਅਤੇ ਪਰਿਵਾਰ ਖੁਸ਼ੀ ਨਾਲ ਸਮਾਂ ਬਿਤਾਉਂਦਾ। ਵਰਿੰਦਰ ਨੇ ਲਗਭਗ 2 ਮਹੀਨਿਆਂ ਦੀ ਛੁੱਟੀ ਲਈ ਸੀ। ਜਦੋਂ ਛੁੱਟੀਆਂ ਪੂਰੀਆਂ ਹੋਈਆਂ ਤਾਂ ਵਰਿੰਦਰ ਨੇ ਆਪਣੀ ਡਿਊਟੀ ਲਈ ਸਮਾਨ ਪੈਕ ਕਰਨਾ ਸ਼ੁਰੂ ਕਰ ਦਿੱਤਾ। ਇਹ ਦੇਖ ਕੇ ਮਾਨ ਸਿੰਘ ਨੇ ਆਪਣੇ ਪੁੱਤਰ ਨੂੰ ਕਿਹਾ, ਬੇਟਾ, ਤੂੰ ਜਾ ਰਿਹਾ ਹੈ? ਵਰਿੰਦਰ ਨੇ ਕਿਹਾ, ਹਾਂ ਪਿਤਾ ਜੀ, ਮੇਰੀਆਂ ਛੁੱਟੀਆਂ ਪੂਰੀਆਂ ਹੋ ਗਈਆਂ ਹਨ, ਮੈਂ ਡਿਊਟੀ ਤੇ ਜਾ ਰਿਹਾ ਹਾਂ। ਮੈਂ ਸਿਮਰਨ ਨੂੰ ਇੱਥੇ ਛੱਡ ਰਿਹਾ ਹਾਂ ਤਾਂ ਕਿ ਉਹ ਤੁਹਾਡਾ ਖਿਆਲ ਰੱਖੇ। ਮਾਨ ਸਿੰਘ ਨੇ ਥੋੜ੍ਹੀ ਦੇਰ ਸੋਚਿਆ ਅਤੇ ਬਾਅਦ ਵਿੱਚ ਕਿਹਾ, ਬੇਟਾ, ਮੈਂ ਇੱਕ ਗੱਲ ਸੋਚ ਰਿਹਾ ਸੀ, ਕਿਉਂ ਨਾ ਤੂੰ ਬਹੂ ਨੂੰ ਆਪਣੇ ਨਾਲ ਲੈ ਜਾਵੇਂ? ਤੁਹਾਡਾ ਨਵਾਂ-ਨਵਾਂ ਵਿਆਹ ਹੋਇਆ ਹੈ ਅਤੇ ਇਸ ਤਰ੍ਹਾਂ ਇੱਕ ਦੂਜੇ ਤੋਂ ਦੂਰ ਰਹਿਣਾ ਨਵੇਂ ਵਿਆਹੇ ਜੋੜੇ ਲਈ ਠੀਕ ਨਹੀਂ। ਇਹ ਗੱਲ ਵਰਿੰਦਰ ਨੂੰ ਚੰਗੀ ਲੱਗੀ। ਉਸਨੇ ਸਿਰ ਝੁਕਾ ਕੇ ਹਾਮੀ ਭਰ ਲਈ। ਉਸਨੇ ਸਿਮਰਨ ਨੂੰ ਇਹ ਗੱਲ ਦੱਸੀ ਵੀ ਪਿਤਾ ਜੀ ਕਹਿ ਰਹੇ ਹਨ ਵੀ ਤੂੰ ਵੀ ਮੇਰੇ ਨਾਲ ਡਿਊਟੀ ਤੇ ਚੱਲ, ਉੱਥੇ ਆਪਾਂ ਮੇਰੇ ਕੁਆਟਰ ਦੇ ਵਿੱਚ ਰਹਾਂਗੇ। ਤਾਂ ਇਹ ਸੁਣ ਕੇ ਸਿਮਰਨ ਵੀ ਬਹੁਤ ਖੁਸ਼ ਹੋਈ। ਇਸ ਤੋਂ ਬਾਅਦ ਦੋਵੇਂ ਪਤੀ ਪਤਨੀ ਉਸ ਜਗ੍ਹਾ ਚਲੇ ਗਏ ਜਿੱਥੇ ਵਰਿੰਦਰ ਦੀ ਡਿਊਟੀ ਸੀ। ਉੱਥੇ ਕੁਆਟਰ ਦੇ ਵਿੱਚ ਰਹਿਣ ਲੱਗੇ। ਉੱਥੇ ਰਹਿ ਕੇ ਵਰਿੰਦਰ ਨੇ ਆਪਣੀ ਡਿਊਟੀ ਸ਼ੁਰੂ ਕਰ ਦਿੱਤੀ। ਹੌਲੀ ਹੌਲੀ 6 ਤੋਂ 7 ਮਹੀਨੇ ਬੀਤ ਗਏ, ਲੇਕਿਨ ਜਿਵੇਂ ਹੀ 6 ਤੋਂ 7 ਮਹੀਨੇ ਬੀਤੇ ਨਾ, ਤਾਂ ਸਿਮਰਨ ਜਦੋਂ ਵੀ ਆਪਣੀ ਮਾਂ ਨੂੰ ਫੋਨ ਕਰਦੀ, ਉਸ ਦਾ ਫੋਨ ਜ਼ਿਆਦਾਤਰ ਵਿਅਸਤ ਰਹਿੰਦਾ। ਸਕੂਲ ਦੇ ਸਮੇਂ ਤਾਂ ਫੋਨ ਲੱਗ ਜਾਂਦਾ ਸੀ, ਪਰ ਉਸ ਸਮੇਂ ਤੋਂ ਬਾਅਦ ਫੋਨ ਬਿਲਕੁਲ ਨਹੀਂ ਲੱਗਦਾ। ਜਦੋਂ ਸਕੂਲ ਤੋਂ ਬਾਅਦ ਫੋਨ ਕਰਦੀ ਤਾਂ ਫੋਨ ਕਿਸੇ ਹੋਰ ਕਾਲ ਤੇ ਬਿਜੀ ਰਹਿੰਦਾ। ਕਈ ਵਾਰ ਫੋਨ ਲੱਗ ਜਾਂਦਾ ਤਾਂ ਸਿਮਰਨ ਮਾਂ ਨੂੰ ਪੁੱਛਦੀ, ਕੀ ਗੱਲ ਹੈ ਮਾਂ, ਤੁਹਾਡਾ ਫੋਨ ਕਿਉਂ ਬਿਜੀ ਰਹਿੰਦਾ ਹੈ? ਜਸਵੀਰ ਬਹਾਨਾ ਬਣਾ ਦਿੰਦੀ, ਸ਼ਾਇਦ ਨੈਟਵਰਕ ਦੀ ਸਮੱਸਿਆ ਹੈ, ਮੇਰੇ ਫੋਨ ਦੇ ਵਿੱਚ ਕੋਈ ਖਰਾਬੀ ਹੋ ਗਈ ਹੈ, ਮੈਨੂੰ ਨਵਾਂ ਫੋਨ ਲੈਣਾ ਪਵੇਗਾ। ਸਿਮਰਨ ਨੂੰ ਵੀ ਇਹ ਗੱਲ ਤੇ ਯਕੀਨ ਹੋ ਜਾਂਦਾ ਅਤੇ ਉਹ ਆਪਣੀ ਮਾਂ ਨਾਲ ਗੱਲਾਂ ਕਰਨ ਲੱਗਦੀ। ਪਰ ਵਰਿੰਦਰ ਦੇ ਨਾਲ ਵੀ ਇਹੀ ਗੱਲ ਸੀ, ਜਦੋਂ ਆਪਣੇ ਪਿਤਾ ਨੂੰ ਸਕੂਲ ਦੇ ਸਮੇਂ ਫੋਨ ਕਰਦਾ ਤਾਂ ਫੋਨ ਬੜੇ ਆਰਾਮ ਨਾਲ ਲੱਗ ਜਾਂਦਾ, ਪਰ ਸਕੂਲ ਦੀ ਛੁੱਟੀ ਹੋਣ ਤੋਂ ਬਾਅਦ ਫੋਨ ਬਿਲਕੁਲ ਨਹੀਂ ਲੱਗਦਾ। ਇੱਕ ਦਿਨ ਵਰਿੰਦਰ ਨੇ ਆਪਣੇ ਪਿਤਾ ਨਾਲ ਇਸ ਬਾਰੇ ਗੱਲ ਕੀਤੀ। ਮਾਨ ਸਿੰਘ ਨੇ ਕਹਿ ਦਿੱਤਾ, ਸ਼ਾਇਦ ਬੇਟਾ ਪਿੰਡ ਦੇ ਵਿੱਚ ਨੈਟਵਰਕ ਚੰਗੇ ਨਹੀਂ ਹਨ, ਜਦੋਂ ਮੈਂ ਸਕੂਲ ਜਾਂਦਾ ਹਾਂ ਤਾਂ ਉੱਥੇ ਨੈਟਵਰਕ ਚੰਗੇ ਹੁੰਦੇ ਹਨ, ਐਸੇ ਕਰਕੇ ਤੇਰਾ ਫੋਨ ਲੱਗ ਜਾਂਦਾ ਹੈ। ਇਹ ਗੱਲ ਕਹਿ ਕੇ ਉਸਨੇ ਆਪਣੇ ਪੁੱਤਰ ਨੂੰ ਇੱਕ ਵਾਰ ਚੁੱਪ ਕਰਾ ਦਿੱਤਾ। ਵਰਿੰਦਰ ਆਪਣੇ ਪਿਤਾ ਦਾ ਹਾਲਚਾਲ ਲੈ ਕੇ ਘਰ ਆ ਗਿਆ। ਘਰ ਆ ਕੇ ਸਿਮਰਨ ਨੇ ਵਰਿੰਦਰ ਨੂੰ ਇਹ ਗੱਲ ਦੁਹਰਾਈ, ਮਾਂ ਦਾ ਫੋਨ ਜਦੋਂ ਘਰ ਹੁੰਦੀ ਹੈ ਤਾਂ ਲੱਗਦਾ ਨਹੀਂ ਹੈ ਅਤੇ ਜਦੋਂ ਸਕੂਲ ਹੁੰਦੀ ਹੈ ਤਾਂ ਲੱਗ ਜਾਂਦਾ ਹੈ। ਵਰਿੰਦਰ ਨੇ ਕਿਹਾ, ਸ਼ਾਇਦ ਮੇਰੇ ਪਿਤਾ ਦਾ ਫੋਨ ਵੀ ਨਹੀਂ ਲੱਗਦਾ ਤਾਂ ਤੇਰੀ ਮਾਂ ਦੇ ਫੋਨ ਦੇ ਵਿੱਚ ਵੀ ਨੈਟਵਰਕ ਦੀ ਸਮੱਸਿਆ ਹੋਵੇਗੀ, ਪਿੰਡ ਵਿੱਚ ਨੈਟਵਰਕ ਚੰਗੇ ਨਹੀਂ ਹੁੰਦੇ। ਸਿਮਰਨ ਨੇ ਕਿਹਾ, ਨਹੀਂ, ਅਜਿਹਾ ਨਹੀਂ ਹੈ, ਪਹਿਲਾਂ ਤਾਂ ਸਭ ਠੀਕ ਸੀ, ਹੁਣ ਇੱਕਦਮ ਕੀ ਹੋ ਗਿਆ?
ਵਰਿੰਦਰ ਨੇ ਕਿਹਾ, ਸ਼ਾਇਦ 4G ਤੋਂ 5G ਦੇ ਵਿੱਚ ਬਦਲਾਅ ਹੋ ਰਿਹਾ ਹੈ, ਐਸੇ ਕਰਕੇ ਨੈਟਵਰਕ ਦੀ ਸਮੱਸਿਆ ਹੈ। ਇਹ ਸੁਣ ਕੇ ਦੋਵੇਂ ਪਤੀ ਪਤਨੀ ਚੁੱਪ ਹੋ ਗਏ। ਹੌਲੀ ਹੌਲੀ ਇੱਕ ਮਹੀਨਾ ਹੋਰ ਬੀਤ ਗਿਆ, ਪਰ ਇਹ ਸਮੱਸਿਆ ਜਾਰੀ ਰਹੀ। ਹੁਣ ਤਾਂ 5G ਵੀ ਪੂਰੀ ਤਰ੍ਹਾਂ ਲੱਗ ਚੁੱਕਿਆ ਸੀ, ਪਰ ਸਮੱਸਿਆ ਬਰਕਰਾਰ ਸੀ। ਐਸੇ ਕਰਕੇ ਸਿਮਰਨ ਅਤੇ ਵਰਿੰਦਰ ਨੂੰ ਆਪੋ ਆਪਣੇ ਮਾਤਾ-ਪਿਤਾ ਤੇ ਸ਼ੱਕ ਹੋਣ ਲੱਗਿਆ। ਉਹਨਾਂ ਨੇ ਆਪਸ ਵਿੱਚ ਗੱਲ ਕੀਤੀ, ਕਿਤੇ ਅਜਿਹਾ ਤਾਂ ਨਹੀਂ ਵੀ ਮੇਰੀ ਮਾਂ ਕਿਸੇ ਹੋਰ ਨਾਲ ਗੱਲਾਂ ਕਰਦੀ ਹੋਵੇ। ਵਰਿੰਦਰ ਨੇ ਕਿਹਾ, ਮੈਨੂੰ ਵੀ ਆਹੀ ਸ਼ੱਕ ਹੈ ਵੀ ਕਿਤੇ ਮੇਰਾ ਪਿਤਾ ਕਿਸੇ ਹੋਰ ਨਾਲ ਗੱਲਾਂ ਨਾ ਕਰਦਾ ਹੋਵੇ, ਕਦੇ ਆਪਣੇ ਸਮਾਜ ਦੇ ਵਿੱਚ ਇੱਜ਼ਤ ਸਾਰੀ ਮਿੱਟੀ ਦੇ ਵਿੱਚ ਮਿਲ ਜਾਵੇ। ਐਸੇ ਸ਼ੱਕ ਕਰਕੇ ਵਰਿੰਦਰ ਨੇ ਫੈਸਲਾ ਕੀਤਾ ਵੀ ਉਹ ਛੁੱਟੀ ਲੈ ਕੇ ਵਾਪਸ ਘਰ ਜਾਵੇਗਾ। ਉਹ ਪਹਿਲਾਂ ਆਪਣੇ ਪਿਤਾ ਦੀ ਖੋਜ ਕਰੇਗਾ ਅਤੇ ਫਿਰ ਸਿਮਰਨ ਦੀ ਮਾਂ ਦੀ। ਸਿਮਰਨ ਨੂੰ ਉੱਥੇ ਛੱਡ ਕੇ ਉਹ ਆਪਣੀ ਗੱਡੀ ਲੈ ਕੇ ਘਰ ਪਹੁੰਚ ਗਿਆ ਅਤੇ ਆਪਣੇ ਪਿਤਾ ਨੂੰ ਸਰਪ੍ਰਾਈਜ਼ ਦਿੱਤਾ। ਜਦੋਂ ਵਰਿੰਦਰ ਆਇਆ ਤਾਂ ਉਸ ਦਾ ਪਿਤਾ ਫੋਨ ਤੇ ਗੱਲ ਕਰ ਰਿਹਾ ਸੀ। ਵਰਿੰਦਰ ਨੂੰ ਦੇਖ ਕੇ ਉਸਨੇ ਫੋਨ ਕੱਟ ਦਿੱਤਾ ਅਤੇ ਪੁੱਛਣ ਲੱਗਿਆ, ਬੇਟਾ, ਤੂੰ ਅਚਾਨਕ ਕਿਵੇਂ ਆ ਗਿਆ? ਵਰਿੰਦਰ ਨੇ ਕਿਹਾ, ਪਿਤਾ ਜੀ, ਤੁਹਾਨੂੰ ਮਿਲਣ ਦਾ ਮਨ ਸੀ, ਇਸ ਲਈ ਆ ਗਿਆ। ਤੁਹਾਡਾ ਕੀ ਹਾਲ ਚਾਲ ਹੈ? ਮਾਨ ਸਿੰਘ ਨੇ ਕਿਹਾ, ਬੇਟਾ, ਮੈਂ ਤਾਂ ਬਿਲਕੁਲ ਠੀਕ ਹਾਂ, ਕੋਈ ਮੁਸ਼ਕਲ ਨਹੀਂ। ਤੂੰ ਦੱਸ, ਕੁਝ ਖਾਵੇਂਗਾ? ਵਰਿੰਦਰ ਨੇ ਕਿਹਾ, ਪਿਤਾ ਜੀ, ਨਾ ਨਾ, ਮੈਂ ਕੁਝ ਨਹੀਂ ਖਾਣਾ, ਬਸ ਇੱਕ ਕੱਪ ਚਾਹ ਬਣਾ ਦਿਓ ਤਾਂ ਬੜਾ ਚੰਗਾ ਹੋਵੇਗਾ। ਬੜਾ ਲੰਮਾ ਸਮਾਂ ਹੋ ਗਿਆ ਤੁਹਾਡੇ ਹੱਥ ਦੀ ਚਾਹ ਪੀਤੀ ਨੂੰ। ਮਾਨ ਸਿੰਘ ਆਪਣਾ ਫੋਨ ਉੱਥੇ ਰੱਖ ਕੇ ਰਸੋਈ ਦੇ ਵਿੱਚ ਚਾਹ ਬਣਾਉਣ ਲਈ ਚਲਾ ਗਿਆ। ਵਰਿੰਦਰ ਨੇ ਉਸ ਦਾ ਫੋਨ ਖੋਲ੍ਹ ਕੇ ਦੇਖਿਆ, ਉਸ ਤੇ ਜ਼ਿਆਦਾਤਰ ਇੱਕ ਨੰਬਰ ਦੇ ਨਾਲ ਹੀ ਘੰਟਿਆਂ ਵੱਧ ਤੱਕ ਗੱਲ ਸੀ। ਉਹ ਸਿਮਰਨ ਦੀ ਮਾਂ ਜਸਵੀਰ ਸੀ। ਇਹ ਦੇਖ ਕੇ ਵਰਿੰਦਰ ਹੈਰਾਨ ਰਹਿ ਗਿਆ। ਉਸਨੇ ਸੋਚਿਆ ਕੋਈ ਗਲਤ ਗੱਲ ਨਹੀਂ ਹੋਵੇਗੀ। ਜਦੋਂ ਉਸ ਦਾ ਪਿਤਾ ਚਾਹ ਲੈ ਕੇ ਆਇਆ ਨਾ, ਤਾਂ ਵਰਿੰਦਰ ਨੇ ਇਸ ਬਾਰੇ ਕੁਝ ਨਾ ਕਿਹਾ। ਚਾਹ ਪੀ ਕੇ ਉੱਥੋਂ ਚਲਾ ਗਿਆ ਅਤੇ ਕਿਹਾ, ਪਿਤਾ ਜੀ, ਮੇਰੇ ਖਿਆਲ ਦੇ ਵਿੱਚ ਮੈਨੂੰ ਜਾਣਾ ਚਾਹੀਦਾ ਹੈ, ਤੁਹਾਨੂੰ ਮਿਲਿਆ ਇਹੀ ਕਾਫੀ ਹੈ। ਇਹ ਕਹਿ ਕੇ ਵਰਿੰਦਰ ਸਿੱਧਾ ਆਪਣੀ ਸੱਸ ਦੇ ਘਰ ਪਹੁੰਚ ਗਿਆ। ਜਿਵੇਂ ਹੀ ਜਸਵੀਰ ਨੇ ਉਸ ਨੂੰ ਦੇਖਿਆ, ਉਹ ਹੈਰਾਨ ਰਹਿ ਗਈ ਅਤੇ ਪੁੱਛਣ ਲੱਗੀ, ਬੇਟਾ, ਤੂੰ ਅਚਾਨਕ ਕਿਵੇਂ, ਖੈਰ ਸੁੱਖ ਤਾਂ ਹੈ? ਵਰਿੰਦਰ ਨੇ ਕਿਹਾ, ਮਾਤਾ ਜੀ, ਪਿਤਾ ਜੀ ਨੂੰ ਮਿਲਣ ਆਇਆ ਸੀ ਤਾਂ ਸੋਚਿਆ ਤੁਹਾਡਾ ਵੀ ਹਾਲ ਲੈ ਚੱਲਾਂ। ਜਸਵੀਰ ਨੇ ਉਸ ਦਾ ਸਵਾਗਤ ਕੀਤਾ ਅਤੇ ਉਸ ਲਈ ਚੰਗੇ ਚੰਗੇ ਪਕਵਾਨ ਬਣਾਉਣ ਲੱਗੀ। ਵਰਿੰਦਰ ਪਕਵਾਨ ਖਾ ਰਿਹਾ ਸੀ, ਪਰ ਉਸ ਦੀ ਨਜ਼ਰ ਆਪਣੇ ਸੱਸ ਦੇ ਫੋਨ ਤੇ ਸੀ। ਉਹ ਦੇਖਣਾ ਚਾਹੁੰਦਾ ਸੀ ਵੀ ਉਸ ਦੀ ਸੱਸ ਵੀ ਉਸ ਦੇ ਪਿਤਾ ਨਾਲ ਗੱਲ ਕਰਦੀ ਹੈ ਜਾਂ ਫਿਰ ਉਹ ਸਿਰਫ ਇੱਕ ਜਾਂ ਦੋ ਵਾਰ ਦੀ ਗੱਲਾਂ ਸਨ। ਅਚਾਨਕ ਜਦੋਂ ਖਾਣਾ ਖਾ ਰਿਹਾ ਸੀ ਨਾ, ਉਹ ਖੰਘਣ ਲੱਗਿਆ। ਖੰਘ ਦੇ ਸਮੇਂ ਜਸਵੀਰ ਨੇ ਆਪਣਾ ਫੋਨ ਮੇਜ਼ ਤੇ ਰੱਖਿਆ ਅਤੇ ਪਾਣੀ ਲੈਣ ਚਲੀ ਗਈ। ਪਾਣੀ ਲੈ ਕੇ ਵਾਪਸ ਆਈ ਤਾਂ ਵਰਿੰਦਰ ਨੂੰ ਦਿੱਤਾ। ਵਰਿੰਦਰ ਨੇ ਪਾਣੀ ਪੀਤਾ ਅਤੇ ਆਪਣੀ ਸੱਸ ਨਾਲ ਗੱਲਾਂ ਕਰਨ ਲੱਗਿਆ। ਗੱਲਾਂ ਦੌਰਾਨ ਜਸਵੀਰ ਫੋਨ ਮੇਜ਼ ਤੇ ਭੁੱਲ ਗਈ ਅਤੇ ਰਸੋਈ ਦੇ ਵਿੱਚ ਕੁਝ ਹੋਰ ਪਕਵਾਨ ਲੈਣ ਚਲੀ ਗਈ। ਵਰਿੰਦਰ ਨੇ ਜਿਵੇਂ ਹੀ ਜਸਵੀਰ ਨੂੰ ਜਾਂਦੇ ਦੇਖਿਆ ਤਾਂ ਉਸਨੇ ਤੁਰੰਤ ਜਸਵੀਰ ਦਾ ਫੋਨ ਚੁੱਕਿਆ ਅਤੇ ਜਲਦੀ ਨਾਲ ਉਸ ਦੀ ਕਾਲ ਹਿਸਟਰੀ ਚੈੱਕ ਕਰਨੀ ਸ਼ੁਰੂ ਕਰ ਦਿੱਤੀ। ਜਿਵੇਂ ਹੀ ਉਸ ਦੀ ਕਾਲ ਹਿਸਟਰੀ ਦੇਖੀ ਤਾਂ ਉਸ ਦੀਆਂ ਅੱਖਾਂ ਫੈਲ ਗਈਆਂ। ਉਸ ਨੂੰ ਪਤਾ ਲੱਗਿਆ ਵੀ ਜਸਵੀਰ ਦੀ ਲਗਭਗ ਹਰ ਸ਼ਾਮ ਨੂੰ ਘੰਟਿਆਂ ਵੱਧ ਤੱਕ ਉਸਦੇ ਪਿਤਾ ਮਾਨ ਸਿੰਘ ਨਾਲ ਗੱਲ ਹੁੰਦੀ ਹੈ। ਕਈ ਵਾਰ ਤਾਂ ਉਹ ਅੱਧੀ ਅੱਧੀ ਰਾਤ ਤੱਕ ਗੱਲ ਕਰਦੇ ਹਨ। ਵਰਿੰਦਰ ਨੇ ਸੋਚਿਆ, ਇਹ ਤਾਂ ਵੱਡੀ ਗੱਲ ਹੈ, ਮੇਰੇ ਪਿਤਾ ਜੀ ਅਤੇ ਮਾਤਾ ਜੀ ਇੰਨੇ ਲੰਬੇ ਸਮੇਂ ਤੱਕ ਇੱਕ ਦੂਜੇ ਨਾਲ ਗੱਲਾਂ ਕਰਦੇ ਹਨ ਅਤੇ ਸਾਨੂੰ ਪਤਾ ਵੀ ਨਹੀਂ। ਉਸਨੇ ਫੋਨ ਵਾਪਸ ਮੇਜ਼ ਤੇ ਰੱਖ ਦਿੱਤਾ ਅਤੇ ਚੁੱਪਚਾਪ ਆਪਣਾ ਖਾਣਾ ਖਾਣ ਲੱਗਿਆ। ਜਸਵੀਰ ਵਾਪਸ ਆਈ ਅਤੇ ਵਰਿੰਦਰ ਨਾਲ ਗੱਲਾਂ ਕਰਨ ਲੱਗੀ, ਪਰ ਵਰਿੰਦਰ ਦਾ ਦਿਮਾਗ ਹੁਣ ਇਸ ਗੱਲ ਵਿੱਚ ਉਲਝ ਗਿਆ ਸੀ। ਖਾਣੇ ਤੋਂ ਬਾਅਦ ਵਰਿੰਦਰ ਨੇ ਜਸਵੀਰ ਨੂੰ ਕਿਹਾ, ਮਾਤਾ ਜੀ, ਮੈਂ ਹੁਣ ਜਾਣਾ ਹਾਂ, ਸਿਮਰਨ ਵੀ ਵਿਚਾਰੀ ਉਡੀਕਦੀ ਹੋਵੇਗੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਸਵੀਰ ਨੇ ਮੁਸਕਰਾਉਂਦਿਆਂ ਕਿਹਾ, ਬੇਟਾ, ਇਹ ਤਾਂ ਤੇਰਾ ਹੀ ਘਰ ਹੈ, ਧੰਨਵਾਦ ਦੀ ਕਿਹੜੀ ਗੱਲ ਹੈ, ਜਦੋਂ ਦਿਲ ਕਰੇ ਆ ਜਾਇਆ ਕਰ, ਸਿਮਰਨ ਨੂੰ ਵੀ ਨਾਲ ਲਿਆਇਆ ਕਰ। ਵਰਿੰਦਰ ਨੇ ਹਾਮੀ ਭਰੀ ਅਤੇ ਉੱਥੋਂ ਚਲਾ ਗਿਆ। ਵਰਿੰਦਰ ਸਿੱਧਾ ਆਪਣੇ ਘਰ ਪਹੁੰਚਿਆ ਅਤੇ ਸਿਮਰਨ ਨੂੰ ਸਾਰੀ ਗੱਲ ਦੱਸੀ। ਉਸਨੇ ਕਿਹਾ, ਸਿਮਰਨ, ਮੈਂ ਅੱਜ ਹੀ ਪਿਤਾ ਜੀ ਅਤੇ ਮਾਤਾ ਜੀ ਦੇ ਫੋਨ ਚੈੱਕ ਕੀਤੇ, ਦੋਵੇਂ ਲਗਭਗ ਰੋਜ਼ ਸ਼ਾਮ ਨੂੰ ਘੰਟਿਆਂ ਵੱਧ ਤੱਕ ਗੱਲਾਂ ਕਰਦੇ ਹਨ, ਸ਼ਾਇਦ ਇੱਕ ਦੂਜੇ ਨੂੰ ਪਸੰਦ ਕਰਦੇ ਹਨ। ਸਿਮਰਨ ਨੇ ਇਹ ਸੁਣ ਕੇ ਥੋੜ੍ਹੀ ਦੇਰ ਸੋਚਿਆ ਤੇ ਕਿਹਾ, ਵਰਿੰਦਰ ਜੀ, ਅਜਿਹਾ ਹੈ ਤਾਂ ਇਸ ਦੇ ਵਿੱਚ ਗਲਤ ਕੀ ਹੈ? ਮੇਰੀ ਮਾਂ ਨੇ ਸਾਰੀ ਉਮਰ ਮੇਰੇ ਲਈ ਸੰਘਰਸ਼ ਕੀਤਾ, ਤੇਰੇ ਪਿਤਾ ਜੀ ਵੀ ਇਕੱਲੇ ਰਹੇ, ਤੈਨੂੰ ਪੜ੍ਹਾਇਆ ਲਿਖਾਇਆ ਅਤੇ ਇਸ ਕਾਬਲ ਬਣਾਇਆ ਵੀ ਤੁਸੀਂ ਅੱਜ ਸਬ ਇੰਸਪੈਕਟਰ ਹੋ। ਜੇ ਉਹ ਇੱਕ ਦੂਜੇ ਨਾਲ ਖੁਸ਼ ਹਨ ਤਾਂ ਸਾਨੂੰ ਉਹਨਾਂ ਦਾ ਵਿਆਹ ਕਰਾਉਣਾ ਚਾਹੀਦਾ ਹੈ, ਨਹੀਂ ਤਾਂ ਕੁਝ ਅਜਿਹਾ ਭਾਣਾ ਨਾ ਵਾਪਰ ਜਾਵੇ ਵੀ ਆਪਣੀ ਸਮਾਜ ਦੇ ਵਿੱਚ ਜ਼ਿਆਦਾ ਬੇਇੱਜ਼ਤੀ ਹੋਵੇ। ਵਰਿੰਦਰ ਨੇ ਸਿਮਰਨ ਦੀ ਗੱਲ ਨਾਲ ਸਹਿਮਤੀ ਜਤਾਈ, ਕਿਹਾ, ਠੀਕ ਤਾਂ ਕਹਿ ਰਹੀ ਹੈ, ਅਸੀਂ ਜਲਦੀ ਹੀ ਇੱਕ ਦਿਨ ਛੁੱਟੀ ਲੈ ਕੇ ਬੀਰ ਪਿੰਡੀ ਜਾਵਾਂਗੇ ਅਤੇ ਇਸ ਬਾਰੇ ਗੱਲ ਕਰਾਂਗੇ। ਦੋਵਾਂ ਨੇ ਮਿਲ ਕੇ ਇੱਕ ਪਲਾਨ ਬਣਾਇਆ। ਵਰਿੰਦਰ ਨੇ ਛੁੱਟੀ ਲਈ ਅਤੇ ਸਿਮਰਨ ਨਾਲ ਆਪਣੀ ਸੱਸ ਦੇ ਘਰ ਬੀਰ ਪਿੰਡੀ ਪਹੁੰਚ ਗਿਆ। ਜਦੋਂ ਜਸਵੀਰ ਦੇ ਘਰ ਪਹੁੰਚੇ ਤਾਂ ਜਸਵੀਰ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਵਰਿੰਦਰ ਨੇ ਆਪਣੇ ਪਿਤਾ ਮਾਨ ਸਿੰਘ ਨੂੰ ਵੀ ਫੋਨ ਕੀਤਾ ਅਤੇ ਕਿਹਾ, ਪਿਤਾ ਜੀ, ਤੁਹਾਨੂੰ ਮਾਤਾ ਜਸਵੀਰ ਦੇ ਘਰ ਆਉਣਾ ਹੈ, ਇਹ ਜ਼ਰੂਰੀ ਗੱਲ ਹੈ। ਮਾਨ ਸਿੰਘ ਨੇ ਬਿਨਾਂ ਜ਼ਿਆਦਾ ਸਵਾਲ ਕੀਤੇ ਹਾਮੀ ਭਰ ਲਈ ਅਤੇ ਅਗਲੇ ਦਿਨ ਹੀ ਸਵੇਰੇ ਬੀਰ ਪਿੰਡੀ ਪਹੁੰਚ ਗਏ। ਜਦੋਂ ਮਾਨ ਸਿੰਘ ਜਸਵੀਰ ਦੇ ਘਰ ਪਹੁੰਚਿਆ ਨਾ, ਤਾਂ ਵਰਿੰਦਰ ਅਤੇ ਸਿਮਰਨ ਪਹਿਲਾਂ ਹੀ ਉੱਥੇ ਮੌਜੂਦ ਸਨ। ਮਾਨ ਸਿੰਘ ਨੇ ਆਪਣੇ ਪੁੱਤਰ ਨੂੰ ਪੁੱਛਿਆ, ਬੇਟਾ, ਮੈਨੂੰ ਕਿਉਂ ਬੁਲਾਇਆ ਹੈ? ਕੋਈ ਗੱਲ ਤਾਂ ਨਹੀਂ ਹੋ ਗਈ? ਸਭ ਕੁਝ ਠੀਕ ਤਾਂ ਹੈ? ਵਰਿੰਦਰ ਨੇ ਮੁਸਕਰਾਉਂਦਿਆਂ ਕਿਹਾ, ਪਿਤਾ ਜੀ, ਮੈਂ ਤੁਹਾਡੀ ਸ਼ਾਦੀ ਕਰਾਉਣਾ ਚਾਹੁੰਦਾ ਹਾਂ। ਇਹ ਸੁਣ ਕੇ ਮਾਨ ਸਿੰਘ ਅਤੇ ਜਸਵੀਰ ਦੋਵੇਂ ਹੈਰਾਨ ਰਹਿ ਗਏ। ਜਸਵੀਰ ਨੇ ਸੋਚਿਆ ਕਿ ਵਰਿੰਦਰ ਮਜ਼ਾਕ ਕਰ ਰਿਹਾ ਹੈ, ਪਰ ਵਰਿੰਦਰ ਨੇ ਗੰਭੀਰਤਾ ਨਾਲ ਕਿਹਾ, ਮੈਂ ਤੁਹਾਡੀ ਸ਼ਾਦੀ ਮਾਤਾ ਜੀ ਨਾਲ ਕਰਾਉਣੀ ਹੈ। ਇਹ ਸੁਣ ਕੇ ਜਸਵੀਰ ਦੀਆਂ ਅੱਖਾਂ ਫੈਲ ਗਈਆਂ ਅਤੇ ਮਾਨ ਸਿੰਘ ਨੇ ਗੁੱਸੇ ਵਿੱਚ ਕਿਹਾ, ਬੇਟਾ, ਤੇਰਾ ਦਿਮਾਗ ਖਰਾਬ ਹੋ ਗਿਆ, ਇਹ ਕਿਹੋ ਜਿਹੀ ਗੱਲ ਕਰ ਰਿਹਾ ਹੈ? ਸਿਮਰਨ ਨੇ ਆਪਣੀ ਮਾਂ ਦਾ ਹੱਥ ਫੜ ਕੇ ਕਿਹਾ, ਮਾਂ, ਅਸੀਂ ਸਭ ਜਾਣਦੇ ਹਾਂ ਤੁਸੀਂ ਅਤੇ ਪਾਪਾ ਇੱਕ ਦੂਜੇ ਨਾਲ ਕਈ ਮਹੀਨਿਆਂ ਤੋਂ ਗੱਲ ਕਰ ਰਹੇ ਹੋ। ਇਹ ਸੁਣ ਕੇ ਜਸਵੀਰ ਅਤੇ ਮਾਨ ਸਿੰਘ ਕੱਚੇ ਜਿਹੇ ਹੋ ਗਏ, ਸ਼ਰਮ ਨਾਲ ਸਿਰ ਝੁਕਾ ਲਏ। ਜਸਵੀਰ ਨੇ ਕਿਹਾ, ਬੇਟੀ, ਅਸੀਂ ਸਿਰਫ ਗੱਲਾਂ ਕਰਦੇ ਸੀ, ਸਾਡੀ ਜ਼ਿੰਦਗੀ ਵਿੱਚ ਇੱਕ ਦੂਜੇ ਨੂੰ ਸਹਾਰਾ ਦੇਣ ਦੀ ਲੋੜ ਸੀ, ਪਰ ਸ਼ਾਦੀ ਦੀ ਗੱਲ ਤਾਂ ਸਾਡੇ ਦਿਮਾਗ ਵਿੱਚ ਨਹੀਂ ਆਈ। ਮਾਨ ਸਿੰਘ ਨੇ ਵੀ ਕਿਹਾ, ਹਾਂ ਬੇਟਾ, ਅਸੀਂ ਬੁੱਢੇ ਹੋ ਗਏ ਹਾਂ। ਸਮਾਜ ਕੀ ਕਹੇਗਾ ਵੀ ਬੁਢਾਪੇ ਦੇ ਵਿੱਚ ਇਹਨਾਂ ਦੋਹਾਂ ਨੂੰ ਜਵਾਨੀ ਚੜ੍ਹੀ ਹੈ, ਲੋਕ ਸਾਡੇ ਬਾਰੇ ਗਲਤ ਗੱਲਾਂ ਕਰਨਗੇ। ਵਰਿੰਦਰ ਨੇ ਮੁਸਕਰਾਉਂਦਿਆਂ ਕਿਹਾ, ਪਿਤਾ ਜੀ, ਸਮਾਜ ਦੀਆਂ ਗੱਲਾਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਸਿਰਫ ਤੁਹਾਡੀ ਅਤੇ ਮਾਤਾ ਜੀ ਦੀ ਖੁਸ਼ੀ ਚਾਹੁੰਦਾ ਹਾਂ। ਤੁਸੀਂ ਦੋਵੇਂ ਇੱਕ ਦੂਜੇ ਨੂੰ ਸਮਝਦੇ ਹੋ ਤਾਂ ਫਿਰ ਵਿਆਹ ਕਿਉਂ ਨਹੀਂ ਕਰ ਸਕਦੇ? ਸਿਮਰਨ ਨੇ ਵੀ ਆਪਣੀ ਮਾਂ ਨੂੰ ਸਮਝਾਇਆ, ਮਾਂ, ਤੁਹਾਨੂੰ ਵੀ ਖੁਸ਼ ਰਹਿਣ ਦਾ ਹੱਕ ਹੈ। ਤੁਸੀਂ ਸਾਰੀ ਉਮਰ ਮੇਰੇ ਲਈ ਸੰਘਰਸ਼ ਕੀਤਾ, ਹੁਣ ਆਪਣੇ ਬਾਰੇ ਵੀ ਸੋਚੋ। ਲੰਬੀ ਗੱਲਬਾਤ ਤੋਂ ਬਾਅਦ ਜਸਵੀਰ ਅਤੇ ਮਾਨ ਸਿੰਘ ਮੰਨ ਗਏ। ਵਰਿੰਦਰ ਨੇ ਪਿੰਡ ਦੇ ਸਰਪੰਚ ਨੂੰ ਬੁਲਾਇਆ, ਮੋਹਤਬਾਰ ਸੱਜਣ ਇਕੱਠੇ ਕੀਤੇ ਅਤੇ ਕੁਝ ਰਿਸ਼ਤੇਦਾਰੀ ਦੇ ਵਿੱਚੋਂ ਬੁਲਾਏ। ਵਰਿੰਦਰ ਅਤੇ ਸਿਮਰਨ ਨੇ ਮਿਲ ਕੇ ਸਾਰਿਆਂ ਨੂੰ ਆਪਣੇ ਮਾਤਾ-ਪਿਤਾ ਦੀ ਸ਼ਾਦੀ ਦੀਆਂ ਗੱਲਾਂ ਕੀਤੀਆਂ ਅਤੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਸਾਰਿਆਂ ਦੀ ਸਹਿਮਤੀ ਨਾਲ ਪਿੰਡ ਦੇ ਗੁਰਦੁਆਰੇ ਵਿੱਚ ਇੱਕ ਸਾਦਾ ਜਿਹਾ ਸਮਾਗਮ ਰੱਖਿਆ, ਜਿੱਥੇ ਸਿਰਫ ਨੇੜਲੇ ਰਿਸ਼ਤੇਦਾਰ, ਕੁਝ ਪਿੰਡ ਵਾਲੇ ਸ਼ਾਮਲ ਹੋਏ। ਸ਼ਾਦੀ ਦੇ ਦਿਨ ਜਸਵੀਰ ਨੇ ਇੱਕ ਸਾਦਾ ਪੰਜਾਬੀ ਸੂਟ ਪਾਇਆ ਅਤੇ ਮਾਨ ਸਿੰਘ ਨੇ ਰਵਾਇਤੀ ਚਿੱਟਾ ਕੁੜਤਾ ਪਜਾਮਾ। ਗੁਰਦੁਆਰੇ ਵਿੱਚ ਆਨੰਦ ਕਾਰਜ ਹੋਇਆ ਅਤੇ ਸਾਰੀ ਸੰਗਤ ਨੇ ਇਸ ਜੋੜੀ ਨੂੰ ਆਸ਼ੀਰਵਾਦ ਦਿੱਤਾ। ਪਰ ਜਦੋਂ ਇਸ ਦੀ ਖਬਰ ਪਿੰਡ ਵਾਲਿਆਂ ਤੱਕ ਪਹੁੰਚੀ ਤਾਂ ਲੋਕਾਂ ਦੀਆਂ ਮਿਸ਼ਰਤ ਪ੍ਰਤੀਕਿਰਿਆਵਾਂ ਸਾਹਮਣੇ ਆਈਆਂ। ਕੁਝ ਲੋਕਾਂ ਨੇ ਇਸ ਫੈਸਲੇ ਦੀ ਸ਼ਲਾਘਾ ਕੀਤੀ, ਜਦੋਂ ਕਿ ਕੁਝ ਲੋਕਾਂ ਨੇ ਹਮੇਸ਼ਾ ਤਰ੍ਹਾਂ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਪਿੰਡ ਦੇ ਇੱਕ ਬਜ਼ੁਰਗ ਨੇ ਕਿਹਾ, ਇਹ ਕੀ ਤਮਾਸ਼ਾ ਹੈ? ਜਵਾਈ ਨੇ ਆਪਣੀ ਹੀ ਸੱਸ ਦਾ ਵਿਆਹ ਕਰਾ ਦਿੱਤਾ। ਇਹ ਤਾਂ ਸਾਡੇ ਸਮਾਜ ਦੀ ਇੱਜ਼ਤ ਦਾ ਸਵਾਲ ਹੈ। ਦੂਜੇ ਪਾਸੇ ਨੌਜਵਾਨ ਨੇ ਕਿਹਾ ਵੀ ਇਸ ਬਾਰੇ ਗਲਤ ਕੀ ਹੈ? ਜਸਵੀਰ ਅਤੇ ਮਾਨ ਸਿੰਘ ਦੋਵੇਂ ਇਕੱਲੇ ਸਨ ਅਤੇ ਜੇ ਇੱਕ ਦੂਜੇ ਨਾਲ ਖੁਸ਼ ਹਨ ਤਾਂ ਸਾਨੂੰ ਕੀ ਇਤਰਾਜ਼ ਹੈ? ਇਸ ਨਾਲ ਪਿੰਡ ਦੇ ਵਿੱਚ ਚਰਚਾ ਦਾ ਮਾਹੌਲ ਬਣ ਗਿਆ। ਇੱਕ ਦਿਨ ਜਦੋਂ ਜਸਵੀਰ ਅਤੇ ਮਾਨ ਸਿੰਘ ਗੁਰਦੁਆਰੇ ਸੇਵਾ ਕਰਦੇ ਤਾਂ ਕੁਝ ਲੋਕਾਂ ਨੇ ਉਹਨਾਂ ਨੂੰ ਤਾਅਨੇ ਮਾਰੇ। ਇੱਕ ਔਰਤ ਨੇ ਕਿਹਾ, ਦੇਖੋ, ਆਹ ਨਵੀਂ ਜੋੜੀ ਨੂੰ ਬੁਢਾਪੇ ਦੇ ਵਿੱਚ ਵੀ ਸ਼ਰਮ ਨਹੀਂ ਆਉਂਦੀ। ਇਹ ਸੁਣ ਕੇ ਜਸਵੀਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸਨੇ ਸੋਚਿਆ ਕਿ ਅਸੀਂ ਸੱਚਮੁੱਚ ਗਲਤ ਕੀਤਾ ਹੈ, ਪਰ ਮਾਨ ਸਿੰਘ ਨੇ ਉਸ ਨੂੰ ਹੌਸਲਾ ਦਿੱਤਾ ਅਤੇ ਕਿਹਾ, ਲੋਕ ਤਾਂ ਗੱਲਾਂ ਕਰਦੇ ਹਨ, ਸਾਨੂੰ ਆਪਣੀ ਖੁਸ਼ੀ ਦੀ ਪਰਵਾਹ ਕਰਨੀ ਚਾਹੀਦੀ ਹੈ। ਇਸ ਤੋਂ ਬਾਅਦ ਜਸਵੀਰ ਅਤੇ ਮਾਨ ਸਿੰਘ ਨੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਉਹ ਦੋਵੇਂ ਗੁਰਦੁਆਰੇ ਵਿੱਚ ਸੇਵਾ ਕਰਨ ਲੱਗੇ ਅਤੇ ਪਿੰਡ ਦੇ ਲੋਕਾਂ ਦੇ ਵਿੱਚ ਵੀ ਹੌਲੀ-ਹੌਲੀ ਬਦਲਾਅ ਆਉਣ ਲੱਗਿਆ। ਪਿੰਡ ਦੇ ਲੋਕ ਵੀ ਸ਼ਲਾਘਾ ਕਰਨ ਲੱਗੇ ਵੀ ਪੁੱਤਰ ਹੋਵੇ ਤਾਂ ਇਹੋ ਜਿਹਾ, ਧੀ ਹੋਵੇ ਤਾਂ ਇਹੋ ਜਿਹੀ, ਵੀ ਬੁਢਾਪੇ ਦੇ ਵਿੱਚ ਵੀ ਲੋਕਾਂ ਦਾ ਖਿਆਲ ਨਹੀਂ ਰੱਖਿਆ, ਆਪਣੇ ਮਾਤਾ-ਪਿਤਾ ਦੀ ਖੁਸ਼ੀ ਵੇਖੀ। ਨਹੀਂ ਤਾਂ ਇਹੋ ਜਿਹੀ ਉਮਰ ਦੇ ਵਿੱਚ ਲੋਕਾਂ ਦੇ ਤਾਅਨੇ ਮਿਹਣਿਆਂ ਤੋਂ ਡਰਦੇ ਮੁੰਡੇ ਅਤੇ ਕੁੜੀਆਂ ਆਪਣੇ ਸੱਸ ਸਹੁਰੇ ਨੂੰ ਘਰੋਂ ਕੱਢ ਦਿੰਦੀਆਂ ਹਨ। ਇਹ ਅਜੀਬ ਹਨ ਜਿਨ੍ਹਾਂ ਨੇ ਲੋਕਾਂ ਦੀ ਪਰਵਾਹ ਨਹੀਂ ਕੀਤੀ ਅਤੇ ਆਪਣੇ ਮਾਤਾ-ਪਿਤਾ ਦੀ ਖੁਸ਼ੀ ਨੂੰ ਦੇਖਿਆ ਉਹਨਾਂ ਦਾ ਆਪਸ ਵਿੱਚ ਵਿਆਹ ਕਰਾ ਦਿੱਤਾ। ਚਲੋ, ਸਾਰੇ ਲੋਕ ਜਿਹੜੇ ਹਨ ਹੁਣ ਇਸੇ ਸਮਰਥਨ ਦੇ ਵਿੱਚ ਹਨ। ਕੁਝ ਲੋਕ ਹਮੇਸ਼ਾ ਦੀ ਤਰ੍ਹਾਂ ਖਿਲਾਫ ਹਨ। ਹਾਂਜੀ, ਇਹ ਸੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਕੀ ਲੱਗਦਾ ਹੈ ਵੀ ਜਸਵੀਰ ਅਤੇ ਮਾਨ ਸਿੰਘ ਨੇ ਜੋ ਕੀਤਾ ਸਹੀ ਕੀਤਾ ਜਾਂ ਗਲਤ, ਜਾਂ ਉਹਨਾਂ ਨੂੰ ਸਮਾਜ ਦੀ ਮਰਿਆਦਾ ਦੇਖਣੀ ਚਾਹੀਦੀ ਸੀ? ਕਿਉਂਕਿ ਆਪਣੇ ਸਮਾਜ ਦੇ ਵਿੱਚ ਇਸ ਤਰ੍ਹਾਂ ਦਾ ਰਿਵਾਜ ਨਹੀਂ ਹੈ। ਹਾਲਾਂਕਿ ਸਾਡਾ ਪਰਸਨਲ ਇਸ ਬਾਰੇ ਕੁਝ ਵੀ ਕਹਿਣਾ ਨਹੀਂ ਹੈ। ਜਿਸ ਤਰ੍ਹਾਂ ਦੀ ਕਹਾਣੀ ਸੀ, ਅਸੀਂ ਉਸ ਦੇ ਵਿੱਚ ਪਾਤਰਾਂ ਦੇ ਨਾਮ, ਜਗ੍ਹਾ ਅਤੇ ਫੋਟੋਆਂ ਬਦਲ ਕੇ ਤੁਹਾਡੇ ਸਾਹਮਣੇ ਰੱਖ ਦਿੱਤੀਆਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੀ ਪਰਸਨਲ ਲਾਈਫ ਨੂੰ ਇਸ ਤਰ੍ਹਾਂ ਦਿਖਾਇਆ ਜਾਵੇ। ਹਾਂਜੀ, ਤੁਹਾਨੂੰ ਕੀ ਲੱਗਦਾ ਹੈ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਪ੍ਰਭਾਵਿਤ ਕੀਤਾ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਤੁਹਾਨੂੰ ਸੱਚਮੁੱਚ ਲੱਗਦਾ ਹੈ ਵੀ ਉਹਨਾਂ ਦੋਹਾਂ ਨੇ ਸਹੀ ਫੈਸਲਾ ਲਿਆ ਤਾਂ ਵੀ ਦੱਸਣਾ, ਜਾਂ ਤੁਸੀਂ ਸੋਚਦੇ ਹੋ ਵੀ ਇਹੋ ਜਿਹੇ ਲੋਕ ਸਮਾਜ ਨੂੰ ਗੰਦਲਾ ਕਰਦੇ ਹਨ, ਇਹੋ ਜਿਹੇ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ ਹੈ, ਤੁਹਾਡੀ ਇਸ ਬਾਰੇ ਆ ਰਾਏ ਹੈ ਤਾਂ ਵੀ ਦੱਸ ਸਕਦੇ ਹੋ। ਹਾਂਜੀ, ਜੇਕਰ video ਚੰਗੀ ਲੱਗੀ ਤਾਂ video ਨੂੰ ਲਾਈਕ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਆਪਣੀ ਰਾਏ ਕਮੈਂਟ ਦੇ ਵਿੱਚ ਲੈਣਾ ਨਾ ਭੁੱਲਣਾ, ਤੁਹਾਡੀ ਰਾਏ ਦਾ ਅਸੀਂ ਬੇਸਬਰੀ ਨਾਲ ਇੰਤਜ਼ਾਰ ਕਰਾਂਗੇ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਧੰਨਵਾਦ।